ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਜੋ ਵਿਚਾਰ ਹੈ, ਜੋ ਆਪਾਂ ਮਾਲਕ ਦੀ ਵਡਿਆਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੇਰਾ ਮਾਲਕ ਕਿਰਪਾ ਕਰੇ। ਕਿਉਂ ਆਪਾਂ ਦਾਅਵਾ ਨਹੀਂ ਕਰ ਸਕਦੇ ਗੁਰੂ ਪਿਆਰਿਓ ਕਿ ਅਸੀਂ ਪ੍ਰਮਾਤਮਾ ਦੇ ਗੁਣ ਗਾ ਰਹੇ ਹਾਂ, ਅਸੀਂ ਗੁਣ ਗਾਵਾਂਗੇ। ਨਹੀਂ ਨਹੀਂ, ਇਹ ਤਾਂ ਮੇਰਾ ਮਾਲਕ ਤਰਸ ਕਰੇ, ਸਾਡੇ ਤੇ ਕਿਰਪਾ ਕਰੇ, ਫੇਰ ਹੀ ਆਪਾਂ ਗੁਰੂ ਪਿਆਰਿਓ ਸੰਗਤ ਕਰ ਸਕਦੇ ਹਾਂ, ਮਾਲਕ ਦੀ ਵਡਿਆਈ ਕਰ ਸਕਦੇ ਹਾਂ। ਜੋ ਅੱਜ ਆਪਾਂ ਵਡਿਆਈ ਕਰਨੀ ਆ ਮਾਲਕ ਦੀ, ਸਤਿਗੁਰ ਫਰਮਾਨ ਕਰਦੇ ਨੇ ਕਿ ਮੇਰਾ ਮਾਲਕ ਕਿਸ ਤਰ੍ਹਾਂ ਆ ਕੇ ਕੰਮ ਸਵਾਰਦਾ ਹੈ, ਕਿੰਨਾਂ ਦੇ ਕੰਮ ਸਵਾਰਦਾ ਹੈ। ਔਰ ਫਿਰ ਆਪਾਂ ਇੱਕ ਸ਼ਬਦ ਨੂੰ ਪੜ੍ਹਦੇ ਹਾਂ ਕਿ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਇਹ ਅਕਸਰ ਆਪਾਂ ਸ਼ਬਦ ਪੜ੍ਹਦੇ ਹਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਉਹ ਹੁਣ ਉਹ ਰਾਮ ਪਰਮਪਿਤਾ ਪਰਮਾਤਮਾ ਹੁਣ ਕਿਹਦੇ ਕੰਮ ਕਰਨ ਆਉਂਦਾ ਹੈ? ਗੁਰੂ ਪਿਆਰੋ, ਜਿੰਨੇ ਵੀ ਭਗਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਭਗਤ ਜਨ, ਇਹਨਾਂ ਦੇ ਸਾਰੇ ਹੀ ਕਾਰਜ ਉਹਨੇ ਆਪ ਕੀਤੇ ਨੇ, ਇਹਨਾਂ ਦੇ ਸਾਰੇ ਕੰਮ। ਤਾਂ ਹੀ ਉਹ ਇਸ ਪੰਕਤੀ ਗੁਰੂ ਸਾਹਿਬ ਨੇ ਸ਼ਬਦ ਉਚਾਰੇ ਨੇ ਕਿ ਸੰਤਾਂ ਕੇ ਕਾਰਜ, ਉਹ ਸੰਤ ਸੀ, ਉਹ ਮਹਾਂਪੁਰਖ ਸੀ, ਉਹ ਗਿਆਨੀ ਸੀ।
ਉਹਨਾਂ ਨੇ ਆਪਣੇ ਆਪ ਨੂੰ ਅਰਪਣ ਕੀਤਾ ਗੁਰੂ ਪਰ, ਕੁਰਬਾਨ ਕੀਤਾ। ਸੰਸਾਰ ਦੀ ਚਿੰਤਾ ਛੱਡੀ, ਪਰਿਵਾਰ ਦੀ ਚਿੰਤਾ ਛੱਡੀ, ਉਹ ਮੇਰੇ ਮਾਲਕ ਦੇ ਉੱਪਰ ਛੱਡੀ। ਤਾਂ ਫਿਰ ਆਪਾਂ ਕਿਸੇ ਵੀ ਭਗਤ ਦੀ ਜੀਵਨੀ ਦੇ ਅੰਦਰ ਨਜ਼ਰ ਮਾਰੀਏ। ਹੁਣ ਪਹਿਲਾਂ ਜੋ ਆਪਾਂ ਪੰਕਤੀ ਉਚਾਰਨ ਜਾ ਰਹੇ ਹਾਂ ਕਿ ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਧੰਨਾ ਜੀ, ਭਗਤ ਤਰਲੋਚਨ ਜੀ, ਫਿਰ ਭਗਤ ਸਾਧਨਾ ਸਾਧਨਾ ਜੀ, ਹੋਰ ਵੀ ਆਪਾਂ ਗੁਰੂ ਪਿਆਰੇ ਬਹੁਤ ਜਿੰਨੇ ਵੀ ਭਗਤ ਨੇ, ਆਪਾਂ ਸਾਰਿਆਂ ਦੇ ਜੋ ਜੀਵਨੀ ਕਿਤੇ ਪੜ੍ਹ ਕੇ ਦੇਖੋ, ਉਹਨਾਂ ਦੇ ਕਾਰਜ ਮੇਰੇ ਮਾਲਕ ਨੇ ਆਪ ਕੀਤੇ ਨੇ। ਹੁਣ ਅੱਜ ਜੋ ਆਪਾਂ ਵਿਚਾਰ ਕਰਨ ਜਾ ਰਹੇ ਹਾਂ ਭਗਤ ਨਾਮਦੇਵ ਜੀ ਦੀ। ਭਗਤ ਨਾਮਦੇਵ ਜੀ, ਹੁਣ ਗੁਰੂ ਪਿਆਰਿਓ, ਜੇ ਤਾਂ ਉਹ ਕੋਈ ਮਾਲਕ ਨੂੰ ਕਹਿੰਦੇ ਕਿ ਮੇਰੀ ਫੈਕਟਰੀ ਦਾ ਉਦਘਾਟਨ ਕਰ ਦੇ, ਮੇਰੇ ਮਕਾਨ ਦਾ ਉਦਘਾਟਨ ਕਰ ਦੇ, ਜਾਂ ਮੇਰਾ ਕਾਰੋਬਾਰ ਸਹੀ ਚੱਲ ਪਏ, ਜੋ ਅੱਜ ਆਪਾਂ ਹਾਲਤ ਦੇਖ ਰਹੇ ਹਾਂ, ਫੇਰ ਤਾਂ ਮੇਰੇ ਮਾਲਕ ਨੂੰ ਚਿੰਤਾ ਨਹੀਂ ਹੋਣੀ ਸੀ ਭਗਤ ਨਾਮਦੇਵ ਜੀ ਦੀ। ਕਿਉਂ ਕਿਉਂ ਨਹੀਂ ਹੋਣੀ ਸੀ? ਕਿ ਜਿੰਨੇ ਵੀ ਆਪਾਂ ਗੁਰੂ ਪਿਆਰਿਓ ਸਹਾਰਾ ਲੈਂਦੇ ਹਾਂ ਆਪਣੇ ਧੰਦਿਆਂ ਦਾ ਕਿ ਸਾਡਾ ਧੰਦਾ ਮਾਲਕ ਮੇਰਾ ਠੀਕ ਕਰ ਦੇ, ਉਹਦੀ ਅਰਦਾਸ, ਉਹਦਾ ਉਦਘਾਟਨ, ਕਿਸੇ ਦੁਕਾਨ ਦਾ, ਸ਼ੋਰੂਮ ਦਾ ਉਦਘਾਟਨ, ਤਾਂ ਇਹ ਸਾਰਾ ਕਿਹਦੇ ਹਵਾਲੇ ਕੀਤਾ ਹੋਇਆ? ਕਾਲ ਦੇ। ਮੇਰਾ ਮਾਲਕ ਹੈ ਨਾ, ਤੇ ਉਹ ਤੈਨੂੰ ਕਾਲ ਨੇ ਦੇਣਾ ਹੈ, ਤੇਰੇ ਕਾਲ ਨੇ ਸਾਰੇ ਕੰਮ ਸਵਾਰ ਦੇਣੇ। ਹੁਣ ਫਿਰ ਇਹਨਾਂ ਦੇ ਕਿਹੜੇ ਕਾਰਜ ਸੀ? ਉਹ ਉਹ ਤਾਂ ਦੁਨਿਆਵੀ ਬੰਦੇ ਦੇ ਕਾਰਜ ਸੀਗੇ, ਜੋ ਅੱਜ ਵੀ ਆਪਾਂ ਕਾਰਜ ਉਹ ਅਰਦਾਸਾਂ ਕਰਕੇ ਕਰਵਾ ਰਹੇ ਹਾਂ। ਕੌਣ ਕਰ ਰਿਹਾ? ਕਾਲ ਕਰ ਰਿਹਾ। ਕਿਉਂਕਿ ਪਿਤਾ ਪ੍ਰਮਾਤਮਾ ਨੇ ਸਾਰਾ ਕੁਛ, ਜਿੰਨਾ ਬ੍ਰਹਮੰਡ ਹੈ, ਜੋ ਜਿੰਨਾ ਵੀ ਦੇਸ਼ ਹੈ, ਜਿੰਨੇ ਜੀਵ ਆ ਕਲਯੁਗ, ਅਸੀਂ ਅਸੀਂ ਆਏ ਹਾਂ ਕਾਲ ਦੇ ਦੇਸ਼ ਦੇ ਵਿੱਚ। ਕਿਉਂ? ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ ਕਾਲ ਦੇ ਵੱਸ ਕੀਤਾ ਹੋਇਆ ਸਾਰਾ ਕੁਛ। ਇਹ ਕੌਣ ਕਹਿ ਰਿਹਾ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ।
ਖੰਡ ਪਤਾਲ ਦੀਪ ਸਭ ਲੋਆ, ਕਾਲੇ ਵਸ ਪ੍ਰਭ ਆਪ ਕੀਆ। ਇਹਦੇ ਵਿੱਚ ਮੇਰਾ ਮਾਲਕ ਦਖਲਅੰਦਾਜ਼ੀ ਨਹੀਂ ਕਰਦਾ। ਕਦੋਂ ਕਰਦਾ ਹੈ? ਕਰਦਾ ਹੈ, ਕਦੋਂ ਕਰਦਾ ਉਹ ਵੀ ਆਪਾਂ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਜਿੰਨੇ ਵੀ ਅਸੀਂ ਉਦਘਾਟਨਾਂ ਦੇ ਪਿੱਛੇ ਪਏ ਰਹਿੰਦੇ ਹਾਂ ਕਿ ਸਾਡਾ ਇਹ ਠੀਕ ਹੋ ਜੇ, ਇਹ ਠੀਕ ਹੋ ਜੇ, ਇਹ ਸਾਰਾ ਸਾਡੀ ਕਰਮਾਂ ਦੇ ਅਨੁਸਾਰ ਸਾਨੂੰ ਮਿਲ ਜਾਣਾ ਹੈ। ਇਹ ਮਾਲਕ ਨੂੰ ਪੱਕਾ ਪਤਾ ਹੈ ਉਹਨੂੰ, ਕਿਉਂਕਿ ਸਾਰੀ ਕਹਾਣੀ ਉਸੇ ਦੀ ਆ ਕਿ ਕਾਲ ਨੇ ਇਹਦੇ ਕਰਮਾਂ ਅਨੁਸਾਰ ਉਹਨੂੰ ਹੁਕਮ ਹੈ ਕਿ ਮੇਰੇ ਬੱਚੇ ਨੂੰ ਇਹਦੇ ਕਰਮਾਂ ਅਨੁਸਾਰ ਜੋ ਇਹਦਾ ਬਣਦਾ ਇਹਨੂੰ ਦਿੰਦੇ ਰਹਿਣਾ। ਹੁਣ ਜਿਹੜੇ ਭਗਤ ਜਨ ਸੀ, ਇਹਨਾਂ ਨੇ ਤਾਂ ਇਹ ਦਾਇਰਾ ਛੱਡਤਾ, ਇਹਨਾਂ ਨੇ ਕਾਲ ਦਾ ਦੇਸ਼ ਹੀ ਛੱਡ ਦਿੰਦੇ ਸੀ। ਇਹ ਜੋ ਭਗਤੀ ਕਰਦੇ ਸੀ ਉਹ ਇਸ ਦੇਸ਼ ਦੇ ਵਿੱਚ ਬਹਿ ਕੇ ਕਰਦੇ ਹੀ ਨਹੀਂ ਸੀ, ਤਾਂ ਫਿਰ ਇਹ ਦਾਇਰਾ ਛੱਡ ਦਿੰਦੇ ਸੀਗੇ। ਇਹ ਜਿਹੜੇ ਸਾਡੇ ਨੌ ਦਰਵਾਜ਼ੇ ਸੀ ਇਹਨਾਂ ਨੂੰ ਬੰਦ ਕਰ ਲੈਂਦੇ ਸੀ। ਨੌ ਦਰਵਾਜ਼ੇ ਠਾਕਰ ਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉਹ ਫਿਰ ਚੌਥੇ ਪਦ 'ਤੇ ਬਹਿ ਕੇ ਭਗਤੀ ਕਰਦੇ ਸੀ ਔਰ ਦਸਵੇਂ ਦਵਾਰ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਜਾਂਦੀ ਸੀ। ਉੱਥੇ ਫਿਰ ਮੇਰਾ ਮਾਲਕ ਭਗਤਾਂ ਦੇ ਕੰਮ ਕਰਨ ਆਇਆ ਹੈ। ਹੁਣ ਭਗਤ ਨਾਮਦੇਵ ਜੀ ਆ, ਹੁਣ ਆਪਾਂ ਵਿਚਾਰ ਕਰੀਏ। ਭਗਤ ਨਾਮਦੇਵ ਜੀ ਇੱਕ ਆਪਣੇ ਰਹਿਣ ਵਾਸਤੇ ਇੱਕ ਕੱਖਾਂ ਦੀ ਕੁੱਲੀ ਕੁੱਲੀ ਥੋੜ੍ਹਾ ਜਿਹਾ ਸਹਾਰਾ ਮਨ ਦੇ ਵਿੱਚ ਵਿਚਾਰ ਆਈ ਕਿ ਬਰਸਾਤ ਆਏਗੀ, ਥੋੜ੍ਹਾ ਬੜਾ ਥੋੜ੍ਹਾ ਬੜਾ ਮੇਰਾ ਮਨ ਭਟਕੇ ਨਾ, ਕਿ ਜਿਹੜਾ ਤਨ ਆ ਮੇਰਾ ਇਹ ਪਰੇਸ਼ਾਨ ਨਾ ਹੋਵੇ। ਉਹਨੇ ਇੱਕ ਵਿਚਾਰ ਕੀਤੀ ਕਿ ਮੈਂ ਇੱਕ ਰਹਿਣ ਵਾਸਤੇ ਥੋੜ੍ਹੀ ਜਿਹੀ ਛੱਪਰੀ ਬਣਾ ਲਾਂ। ਜਦੋਂ ਉਹਨੇ ਇਹ ਵਿਚਾਰ ਕੀਤੀ, ਉਹ ਆਪਣਾ ਵਿਚਾਰ ਕਰਕੇ ਮਨ ਨੂੰ ਹਾਜ਼ਰ ਰੱਖ ਕੇ ਉਹ ਚਲੇ ਗਿਆ। ਕਿਹਦੇ ਵਿੱਚ? ਉਹ ਚਲੇ ਗਿਆ ਆਪਣੇ ਜਿੱਥੇ ਸਰਕੰਡੇ ਦੀ ਛੱਪਰੀ ਬਣਾਉਣੀ ਸੀ। ਉਹ ਜਦੋਂ ਜੋ ਵੀ ਉਹਦਾ ਆਪਣਾ ਸਾਧਨ ਦਾਤੀ ਵਗੈਰਾ ਵੱਢਣ ਵਾਸਤੇ ਚਲਿਆ ਗਿਆ, ਤੇ ਜਦੋਂ ਵੀ ਜਿਉਂ ਹੱਥ ਪਾਇਆ ਉਹ ਸਰਕੰਡੇ ਨੂੰ, ਉਸ ਕਿਉਂਕਿ ਮਨ ਉਹਦਾ ਹਾਜ਼ਰ ਸੀਗਾ, ਮਨ ਉਹਨਾਂ ਦਾ ਗੁਰੂ ਪਿਆਰਿਓ ਹਾਜ਼ਰ ਸੀਗਾ। ਹਾਜ਼ਰ ਮਨ ਜਦੋਂ ਰਹੇਗਾ ਫਿਰ ਸਾਨੂੰ ਪਤਾ ਲੱਗੇਗਾ ਕਿ ਜਿੰਨੀ ਵੀ ਬਨਸਪਤੀ ਹੈ, ਜਿੰਨੇ ਇਸ ਸੰਸਾਰ ਦੇ ਅੰਦਰ ਪੇੜ ਪੌਦੇ ਦਰਖਤ ਜਾਂ ਆਪਾਂ ਜੋ ਖੇਤੀਬਾੜੀ ਜੋ ਵੀ ਜੀਵ ਧਰਤੀ 'ਤੇ ਜੀ ਰਹੇ ਨੇ, ਇਹਨਾਂ ਦੇ ਵਿੱਚ ਪਰਮਾਤਮਾ ਵਸ ਰਿਹਾ। ਇਹ ਸੂਝੀ ਆ ਜਾਂਦੀ ਹੈ। ਜਿਉਂ ਹੀ ਉਹਨੇ ਦਾਤਰੀ ਚੱਕੀ ਵੱਢਣ ਲੱਗਿਆ, ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਬੈਠ ਗਈ, ਕਹਿੰਦਾ ਨਹੀਂ, ਇਹਦੇ ਵਿੱਚ ਵੀ ਇਹ ਵੀ ਇੱਕ ਜੀਵ ਹੈ, ਇਹਦੇ ਵਿੱਚ ਵੀ ਮਨ ਹੈ, ਇਹਨੂੰ ਵੀ ਦੁੱਖ ਆਏਗਾ। ਉਹਨੇ ਉੱਥੇ ਦਾਤਰੀ ਛੱਡੀ ਔਰ ਚਲਾ ਗਿਆ। ਛੱਡਤਾ ਫਿਕਰ, ਮਾਲਕ ਤੇ ਗੱਲ ਛੱਡਤੀ, ਮਾਲਕ ਤੇ ਗੱਲ ਛੱਡਤੀ। ਤਾਂ ਗੁਰੂ ਪਿਆਰੇ, ਇੱਥੇ ਫਿਰ ਮੇਰੇ ਮਾਲਕ ਨੂੰ ਫਿਕਰ ਪੈ ਗਿਆ। ਫਿਰ ਆਪਾਂ ਜਿਹੜਾ ਸ਼ਬਦ ਉਚਾਰਨ ਕਰਦੇ ਹਾਂ ਕਿ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਹੁਣ ਮੇਰਾ ਮਾਲਕ ਉਸ ਟਾਈਮ ਫਿਰ ਭਗਤਾਂ ਦੇ ਕੰਮ ਕਰਨ ਆਉਂਦਾ ਜਦੋਂ ਆਪਾਂ ਉਹਦੇ ਸਹਾਰੇ ਤੇ ਸਭ ਕੁਝ ਛੱਡ ਦਿੰਦੇ ਹਾਂ। ਬਾਕੀ ਛੱਡਣਾ ਵੀ ਚਾਹੀਦਾ ਸਾਨੂੰ। ਉੱਥੇ ਫਿਰ ਮੇਰੇ ਮਾਲਕ ਨੇ ਆ ਕੇ ਜਦੋਂ ਇਹ ਛੱਡ ਕੇ ਭਗਤੀ ਤੇ ਬੈਠ ਗਿਆ, ਤਾਂ ਫਿਰ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਨੇ, ਉਹਦੇ ਕੋਲ ਤਾਂ ਹਜ਼ਾਰਾਂ ਸਾਧਨ ਨੇ, ਜੇ ਮਕਾਨ ਵੀ ਬਣਾ ਕੇ ਦੇਣਾ ਹੁੰਦਾ ਤੇ ਉਹ ਉਹਨਾਂ ਨੇ ਹੁਕਮ ਇਸ਼ਾਰਾ ਕਰਨਾ ਸੀਗਾ, ਉਹਨਾਂ ਨੇ ਇਸ਼ਾਰਾ ਕਰਨਾ ਸੀ, ਬਣ ਜਾਣਾ ਸੀ ਉਹਨਾਂ ਦਾ। ਪਰ ਨਹੀਂ ਨਹੀਂ, ਉਹ ਕਿ ਭਗਤ ਜੀ ਕਹਿਣ ਲੱਗੇ ਮੈਨੂੰ ਇੰਨਾ ਹੀ ਬਹੁਤ ਆ, ਪਰ ਇੰਨੇ ਉਹ ਵੀ ਛੱਡਤੀ ਉਹਨੇ ਖਿਆਲ, ਮਨ ਦੇ ਵਿੱਚੋਂ ਖਿਆਲ ਹੀ ਕੱਢਤਾ। ਜਦੋਂ ਖਿਆਲ ਕੱਢਤਾ ਗੁਰੂ ਪਿਆਰਿਓ, ਤਾਂ ਫਿਰ ਇੱਥੇ ਮੇਰਾ ਮਾਲਕ ਆਉਂਦਾ ਹੈ। ਉਹਨੇ ਉਹਦੀ ਬੜੀ ਸੋਹਣੀ ਰਹਿਣ ਵਾਸਤੇ ਇੱਕ ਛੱਪਰੀ ਛਿੰਨ ਕਹਿ ਲਈ ਉਹਨੂੰ ਆਪਾਂ, ਉਹ ਬਣਾਈ, ਜਿਹਨੂੰ ਆਪਾਂ ਆਮ ਜਿਹੜੇ ਗਾਇਕ ਨੇ ਉਹਨਾਂ ਨੇ ਇਸ ਗੀਤਾਂ ਰਾਹੀਂ ਵੀ ਉਚਾਰਿਆ ਕਿ ਨਾਮਦੇਵ ਦੀ ਬਣਾਈ ਛੱਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਇਹ ਆਪਾਂ।